ਔਰ ਇੱਥੇ ਵੀ ਜਦੋਜਹਿਦ ਚਾਲੀ ਸਾਲ ਚੱਲਦੀ ਰਹੀ। ਤੁਹਾਡਾ ਜਿਗਰਾ ਮੈਂ ਕਹਿੰਦੀ ਧੰਨ ਹੈ ਵੀ ਤੁਸੀਂ ਚਾਲੀ ਸਾਲ ਦਾ ਲੰਬਾ ਸਮਾਂ ਇੰਤਜ਼ਾਰ ਕੀਤਾ। ਇੰਨਾ ਸਮਾਂ ਤਾਂ ਇੰਤਜ਼ਾਰ ਕੋਈ ਵੀ ਨਹੀਂ ਕਰਦਾ। ਇੰਨੇ ਸਮੇਂ ਦੇ ਵਿੱਚ ਤਾਂ ਜਿਵੇਂ ਮੈਂ ਪਹਿਲਾਂ ਹੀ ਗੱਲ ਕਰ ਚੁੱਕੀ ਹਾਂ ਕਿ ਜਿਹੜੇ ਅਹ ਮੱਧ ਉਮਰ ਦੇ ਸੀਗੇ, ਜਿਨ੍ਹਾਂ ਦੀ ਕੋਈ ਤੀਹ ਪੈਂਤੀ ਚਾਲੀ ਸਾਲ, ਪੈਂਤੀ ਸਾਲ ਵੀ ਉਮਰ ਹੋਊਗੀ ਤਾਂ ਉਹ ਵੀ ਚਾਲੀ ਸਾਲ ਬਾਅਦ ਸੱਤਰ ਸਾਲ ਇੰਨੀ ਜ਼ਿੰਦਗੀ ਜਿਹੜੀ ਬੰਦੇ ਦੀ ਨਹੀਂ ਹੈਗੀ। ਆਮ ਤੌਰ ਤੇ ਪੰਜਾਹ ਸੱਠ ਸਾਲ ਤੋਂ ਬਾਅਦ ਬੰਦੇ ਦੀ ਜ਼ਿੰਦਗੀ ਮਤਲਬ ਬਹੁਤ ਘੱਟ ਜਿਹੜੀ ਉਹ ਰਹਿ ਜਾਂਦੀ ਹੈ।
ਜੀ ਮੈਮ, ਆਪਾਂ ਤੇ ਸਾਰੇ ਕਾਨੂੰਨ ਦੀ ਕਦੀ ਅਸੀਂ ਇਹ ਹੱਥ ਵਿੱਚ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਦਿਲ ਤਾਂ ਬੜਾ ਕਰਦਾ ਸੀ ਕਿ ਜਿੱਦਾਂ ਇਹਨਾਂ ਨੇ ਸਾਡੇ ਸਿੱਖਾਂ ਨੂੰ ਜਿੰਦਾ ਜਲਾਇਆ, ਮਾਤਾਵਾਂ ਭੈਣਾਂ ਦੀ ਇਹਨਾਂ ਨੇ ਇੱਜ਼ਤਾਂ ਲਿੱਤੀਆਂ, ਇਹਨਾਂ ਨੇ ਬਹੁਤ ਗਲਤ ਕੀਤਾ ਹੈ ਕਾਂਗਰਸ ਸਰਕਾਰ ਨੇ, ਬਹੁਤ ਹੀ ਜ਼ਿਆਦਾ ਗਲਤ।
ਹੂੰ।
ਜੇ ਅੱਜ ਸਾਡੇ ਵੀ ਕੋਈ ਵੀਰ ਇਹਨਾਂ ਨੂੰ ਜਿੰਦਾ ਸਾੜੇ, ਇਹ ਸਾਨੂੰ ਛੱਡ ਦਿੰਦੇ? ਕੋਈ ਵੀ ਨਹੀਂ ਛੱਡਦਾ। ਪਰ ਕਾਂਗਰਸ ਸਰਕਾਰ ਦੀ ਮੌਜੂਦਗੀ 'ਚ ਇਹ ਸਭ ਕੁਝ ਹੋਇਆ ਹੈ।
ਤੁਹਾਡਾ ਪਰਿਵਾਰ ਵੀ ਇਹਦੇ ਵਿੱਚ ਸ਼ਾਮਿਲ ਸੀਗਾ। ਅਹ ਜਿਵੇਂ ਤੁਸੀਂ ਸਾਨੂੰ ਦੱਸਿਆ ਹੈ ਕਿ ਤੁਹਾਡੇ ਪਿਤਾ ਜੀ ਨੂੰ ਗਲ 'ਚ ਟਾਇਰ ਪਾ ਕੇ ਜਿਹੜਾ ਜਿਹੜਾ ਅਸੀਂ ਆਮ ਤੌਰ ਤੇ ਸੁਣਦੇ ਹਾਂ ਕਿ ਸਿੱਖਾਂ ਨੂੰ ਗਲਾਂ 'ਚ ਟਾਇਰ ਪਾ ਕੇ ਸਾੜਿਆ, ਉਹ ਤੁਹਾਡੇ ਨਾਲ ਬੀਤਿਆ ਹੈ।
ਜੀ ਜੀ
ਅਸੀਂ ਸਿਰਫ ਉਹ ਸੁਣਿਆ ਆ, ਦੇਖਿਆ ਵੀ ਨਹੀਂ।
ਜੀ ਅਸੀਂ ਦੇਖਿਆ
ਤੁਹਾਡੇ ਨਾਲ ਬੀਤਿਆ ਹੈ, ਤੁਸੀਂ ਉਹਨੂੰ ਦੇਖਿਆ ਆ, ਤੁਹਾਡੇ ਪਰਿਵਾਰ ਦੇ ਵਿੱਚ ਇਹ ਸਾਰਾ ਕੁਝ ਹੋਇਆ ਹੈ। ਤੁਸੀਂ ਅੱਠ ਨੌ ਸਾਲ ਦੇ ਸੀਗੇ ਔਰ ਅੱਠ ਨੌ ਸਾਲ ਦਾ ਬੱਚਾ ਜਿਹੜਾ ਹੈ ਉਹ ਸਮਝ ਰੱਖਦਾ ਹੈ।
ਜੀ।
ਕਿਹੋ ਜਿਹਾ ਮੰਜ਼ਰ ਸੀਗਾ ਉਸ ਸਮੇਂ ਔਰ ਸਜ਼ਾਵਾਂ ਤੋਂ ਬਾਅਦ ਦਿਲ ਨੂੰ ਕਿੰਨੀ ਕੁ ਸ਼ਾਂਤੀ ਮਿਲੀ ਆ? ਮੈਨੂੰ ਉਹ ਉਹ ਸਮੇਂ ਬਾਰੇ ਜ਼ਰੂਰ ਦੱਸੋ ਜਿਸ ਸਮੇਂ ਤੁਹਾਡੇ ਸਾਹਮਣੇ ਸਾਰਾ ਕੁਝ ਵਾਪਰ ਰਿਹਾ ਸੀਗਾ।
ਜੀ ਮੈਮ, ਅਸੀਂ ਜਾਂਦੇ ਚਾਲੀ ਵਰਿਆਂ ਤੋਂ ਅਸੀਂ ਜਾ ਰਹੇ ਹਾਂ ਤਰੀਕਾਂ ਤੇ, ਹਰ ਤਰੀਕ ਤੇ ਹਰ ਵਾਰੀ ਇਹ ਦਬਾ ਦਿੰਦੇ ਸੀ ਕੇਸਾਂ ਨੂੰ।
ਹੂੰ।
ਅੱਜ ਜਿਹੜਾ ਟਾਈਟਲਰ ਦੇ ਉੱਪਰ ਆ ਜਿਹੜੀ ਚਾਰਜ ਸ਼ੀਟ ਦਾਖਲ ਹੋਈ, ਸਾਨੂੰ ਇੱਕ ਉਮੀਦ ਹੋਈ ਆ ਕਿ ਇਹ ਜੇਲ੍ਹ ਦੇ ਪਿੱਛੇ ਜਾਊਗਾ।
ਹੂੰ। ਦੋਸ਼ ਤੈਅ ਹੋ ਗਏ। ਹੂੰ।
ਜੀ, ਦੋਸ਼ ਤੇ ਹੋ ਗਿਆ, ਧਾਰਾਵਾਂ ਵੀ ਲੱਗੀਆਂ। ਹੁਣ ਉਮੀਦ ਹੈ ਕਿ ਹੁਣ ਜਿਹੜੀ ਤੇਰਾਂ ਸਤੰਬਰ ਨੂੰ ਜਿਹੜੀ ਹੁਣ ਤਰੀਕ ਆਊਗੀ, ਉਸ ਤੇ ਜਿਹੜੇ ਜੱਜ ਸਾਹਿਬ ਨੇ ਕੁਛ ਨਾ ਕੁਛ ਵਧੀਆ ਫੈਸਲਾ ਲੈਣਗੇ।
ਜੀ। ਹੂੰ।
ਮੈਮ, ਚਾਲੀ ਸਾਲ ਦਾ ਸਮਾਂ ਘੱਟ ਨਹੀਂ ਹੁੰਦਾ।
ਉਹ ਉਹ ਬਿਲਕੁਲ, ਮੈਂ ਉਹ ਸਮੇਂ ਬਾਰੇ ਜਾਣਨਾ ਚਾਹੂੰਗੀ ਜਦੋਂ ਤੁਸੀਂ ਆਪਣੀਆਂ ਅੱਖਾਂ ਸਾਹਮਣੇ ਦੇਖਿਆ, ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਜਾਂ ਤੁਹਾਡੇ ਫਾਦਰ ਸਾਹਿਬ ਦੇ ਨਾਲ ਉਹ ਕੁਝ ਵਾਪਰਿਆ ਸੀਗਾ।
ਅਸੀਂ ਮੈਮ ਸੱਤ ਭੈਣ ਭਰਾ ਸੀਗੇ। ਇਕੱਤੀ ਤਾਰੀਖ ਨੂੰ ਪਤਾ ਲੱਗਿਆ ਵੀ ਇੰਦਰਾ ਤਰੀਕ ਇੰਦਰਾ ਜੀ ਨੂੰ ਗੋਲੀ ਮਾਰ ਦਿੱਤੀ ਗਈ ਹੈ।
ਹੂੰ।
ਇੱਕ ਤਾਰੀਖ ਨੂੰ ਇੱਕ ਵੱਡਾ ਵੱਡਾ ਜਿਹਾ ਝੁੰਡ ਆਉਂਦਾ, ਉਹ ਸਾਰੇ ਬੋਲਦੇ, ਗਾਲਾਂ ਗੁਲਾਂ ਕੱਢਦੇ, ਹੁਣ ਤੁਸੀਂ ਬੋਲੇ ਸੋ ਨਿਹਾਲ ਬੋਲਣਾ ਔਰ ਹੁਣ ਤੁਹਾਡਾ ਕੋਈ ਇੱਕ ਸਿੱਖ ਨਹੀਂ ਬਚੇਗਾ, ਤੇ ਗਾਲਾਂ ਵੀ ਕੱਢਦੇ ਸੀਗੇ ਉਹ।
ਹੂੰ। ਹੂੰ। ਹੂੰ।
ਤੇ ਜਿੱਦਾਂ ਡੈਡੀ ਨੂੰ ਜਿੱਦਾਂ ਟਾਇਰ ਪਾ ਕੇ ਫਿਰ ਉੱਪਰ ਪੈਟਰੋਲ ਵੀ ਪਾਤਾ। ਤੇ ਮੇਰੇ ਫੁੱਫੜ ਜੀ ਗੁਰਦੁਆਰੇ 'ਚ ਸੀਗੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ ਸੀਗੇ, ਉਹਨਾਂ ਨੂੰ ਵੀ ਤੇ ਉਹਨਾਂ ਦੇ ਜਿਹੜੇ ਅੱਗੇ ਤਾਏ ਸੀ ਸੀ ਦੇ ਫੁੱਫੜ ਨੂੰ, ਉਹਨਾਂ ਦੋਨਾਂ ਦੇ ਸਿਰਾਂ ਦੇ ਵਾਲ ਦੋਨਾਂ ਨੂੰ ਪੰਗੇ ਤੇ ਉੱਪਰ ਪੈਟਰੋਲ ਪਾ ਕੇ ਫੱਟਿਆਂ 'ਚ ਹੀ ਸਾੜਤਾ। ਜਦੋਂ ਉਹ ਤੜਫਣ ਲੱਗੇ ਤੇ ਕਹਿੰਦੇ, ਦੇਖੋ ਸਾਡਾ ਕਿਵੇਂ ਸਰਦਾਰ ਡਾਂਸ ਕਰਦਾ ਪਿਆ ਹੈ।
ਉਹ ਮੇਰੇ ਸਕੇ ਫੁੱਫੜ ਸੀਗੇ, ਦਰਸ਼ਨ ਸਿੰਘ ਜੀ ਗੁਰਦੁਆਰੇ ਦੇ ਭਾਈ ਜੀ ਸੀਗੇ।